ਆਪਣੇ ਅੰਮ੍ਰਿਤਸਰ ਦੇ ਪ੍ਰਤਿਆਸ਼ੀ ਤਰਨਜੀਤ ਸਿੰਘ ਸੰਧੂ ਦੇ ਚੋਣ ਦੇ ਵਿੱਚ ਪ੍ਰ- ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਇੱਥੇ ਪਹੁੰਚੇ ਕੇਂਦਰੀ ਮੰਤਰੀ Piyush Goyal ਅੱਜ ਕੇਂਦਰੀ ਮਹਾਂਮੰਤਰੀ Tarun Chugh ਜੀ ਦੇ ਘਰ ਪਹੁੰਚੇ ਨੇ। ਅਸੀਂ ਗੱਲ ਕਰਨੇ ਹਾਂ Tarun Chugh ਜੀ ਦਾ, ਕੀ ਉਹਨਾਂ ਨਾਲ ਗੱਲਬਾਤ ਹੋਈ ਹੈ। ਤਰੁਣ ਜੀ, ਅ, ਅੱਜ Piyush Goyal ਜੀ ਆਏ ਸੀਗੇ, ਮਨਜਿੰਦਰ ਸਿੰਘ ਸਿਰਸਾ ਸੀਗੇ ਨਾਲ, ਉਹਨਾਂ ਦੇ ਧਰਮ ਪਤਨੀ ਸੀਗੇ ਨਾਲ, ਅ, ਤੁਹਾਡੇ ਘਰ ਨਾਸ਼ਤਾ ਕੀਤਾ ਹੈ, ਕੀ ਸਿਆਸੀ ਗੱਲਾਂ ਹੋਈਆਂ?
ਐਸਾ ਹੈ ਕਿ Piyush Goyal ਜੀ ਦਾ ਪਰਿਵਾਰ ਪਿਛਲੇ ਕਈ ਦਸ਼ਕਾਂ ਤੋਂ ਸਾਡੇ ਪਰਿਵਾਰ ਨਾਲ ਉਹਨਾਂ ਦੀ ਬੜੀ ਸਾਂਝ ਹੈ ਔਰ ਪਿਊਸ਼ ਜੀ ਦੇ ਪਿਤਾ ਜੀ ਤੇ ਬਿਲਕੁਲ ਸਾਨੂੰ ਬੱਚਿਆਂ ਵਾਂਗੂ ਹੀ ਡੀਲ ਕਰਦੇ ਸੀ ਔਰ ਪਿਊਸ਼ ਜੀ ਦੇ ਨਾਲ ਵੀ ਹਮੇਸ਼ਾ ਹੀ ਉਹਨਾਂ ਨੇ ਮੈਨੂੰ ਐਜ਼ ਏ ਐਲਡਰ ਬ੍ਰਦਰ ਉਹਨਾਂ ਨੂੰ ਅਸੀਂ ਮੰਨ ਕੇ ਕੰਮ ਕੀਤਾ ਔਰ ਉਹਨਾਂ ਨੇ ਬਿਲਕੁਲ ਇੱਕ ਛੋਟੇ ਭਰਾ ਵਾਂਗੂ ਪਿਆਰ ਵੀ ਦਿੱਤਾ ਔਰ ਛੋਟੇ ਭਰਾ ਵਾਂਗੂ ਉਂਗਲ ਫੜ ਕੇ ਹਰ ਗੱਲ 'ਚ ਖੜਾ ਵੀ ਕਰਦੇ ਹੈ। ਬੜਾ ਮਾਣ ਹੈ ਉਹਨਾਂ ਤੇ। ਭਰਜਾਈ ਜੀ ਵੀ ਔਰ ਪਿਊਸ਼ ਜੀ ਦੋਨੋਂ। ਰਾਤੀ ਉਹਨਾਂ ਨੇ ਮੈਨੂੰ ਕਿਹਾ ਕਿ ਸਵੇਰੇ ਮੈਂ ਘਰ ਆਉਣਾ, ਪਰਿਵਾਰ ਨੂੰ ਮਿਲਣਾ ਸੀ ਤੇ ਨਾਸ਼ਤਾ ਇੱਥੇ ਕਰਾਂਗਾ, ਤੇ ਉਹਨਾਂ ਦੇ ਨਾਲ ਸਿਰਸਾ ਸਾਹਿਬ, ਰਜਿੰਦਰ ਮੋਹਨ ਸਿੰਘ ਛੀਨਾ, ਉਹ ਵੀ ਆਏ ਔਰ ਬੈਠ ਕੇ ਇੱਥੇ ਪੁਰਾਣੀਆਂ ਬਚਪਨ ਦੀਆਂ ਗੱਲਾਂ, ਕਿਉਂਕਿ ਪਿਊਸ਼ ਜੀ ਦਾ ਪਰਿਵਾਰ, ਉਹਨਾਂ ਦੇ ਫਾਦਰ, ਉਹਨਾਂ ਦੇ ਮਦਰ ਭਾਰਤੀ ਜਨਤਾ ਪਾਰਟੀ ਦੇ ਵੱਡੇ ਨੇਤਾ ਸਨ, ਮਿਨਿਸਟਰ ਰਹੇ ਅਟਲ ਬਿਹਾਰੀ ਵਾਜਪਾਈ ਸਰਕਾਰ 'ਚ। ਇੱਕ ਪਰਸਨਲ ਲਗਾਵ ਉਹਨਾਂ ਦੇ ਨਾਲ ਸ਼ੁਰੂ ਤੋਂ ਹੀ ਰਿਹਾ ਵਾ ਔਰ ਉਹਨਾਂ ਨੇ ਘਰ 'ਚ ਇੱਕ ਇੱਕ ਘਰ ਦੇ ਜੀਅ ਨੂੰ ਮਿਲੇ, ਦੋ ਘੰਟੇ ਬੈਠ ਕੇ ਰਸੋਈ 'ਚ ਬੈਠ ਕੇ ਆਪਣੀ ਮਰਜ਼ੀ ਦੀਆਂ ਚੀਜ਼ਾਂ ਬਣਾ ਕੇ ਖਾਧੀਆਂ। ਔਰ ਇਹ ਜਿਹੜਾ ਪਰਸਨਲ ਲਗਾਵ ਹੈ ਭਾਰਤੀ ਜਨਤਾ ਪਾਰਟੀ 'ਚ ਹੀ ਹੋ ਸਕਦਾ ਕਿ ਇੱਕ ਹਿੰਦੁਸਤਾਨ ਦਾ ਐਡਾ ਵੱਡਾ ਲੀਡਰ ਹੋਵੇ, ਕਾਮਰਸ, ਇੰਡਸਟਰੀ, ਫੂਡ ਸਪਲਾਈ, ਕਈ ਮਹਿਕਮਿਆਂ ਦੇ ਵਜ਼ੀਰ ਹੋਣ ਔਰ ਪਰਿਵਾਰ ਦੇ ਨਾਲ ਇਸ ਤਰ੍ਹਾਂ ਬੈਠ ਕੇ ਜਿਸ ਤਰ੍ਹਾਂ ਇੱਕ ਵੱਡਾ ਭਰਾ ਛੋਟੇ ਭਰਾ ਦੇ ਘਰ ਆਇਆ ਹੁੰਦਾ ਔਰ ਉਸ ਅਧਿਕਾਰ ਦੇ ਨਾਲ, ਉਸ ਪਿਆਰ ਦੇ ਨਾਲ, ਉਹ ਜਿਹੜਾ ਨਿੱਘ ਹੈ ਇਹ ਭਾਰਤੀ ਜਨਤਾ ਪਾਰਟੀ 'ਚ ਮਿਲ ਸਕਦਾ ਔਰ ਕਿਤੇ ਹੋਰ ਮਿਲ ਨਹੀਂ ਸਕਦਾ। ਔਰ ਮੈਂ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਭਾਰਤੀ ਜਨਤਾ ਪਾਰਟੀ ਦਾ ਸਿਸਟਮ ਖੜਾ ਕੀਤਾ ਕਿ ਬਈ ਹਰ ਵੱਡੇ ਤੋਂ ਵੱਡਾ ਲੀਡਰ ਆਪਣੇ ਛੋਟੇ ਸਾਥੀਆਂ ਨੂੰ ਫੈਮਿਲੀ ਰਿਲੇਸ਼ਨ ਦੀ ਤਰ੍ਹਾਂ ਖੜਾ ਕਰਦਾ ਹੈ, ਉਹਦਾ ਧਿਆਨ ਰੱਖਦਾ ਹੈ, ਮੈਂਟਰ ਕਰਦਾ ਹੈ, ਉਹਨਾਂ ਨੂੰ ਪ੍ਰੇਰਨਾ ਦਿੰਦਾ ਹੈ। ਔਰ Piyush Goyal ਜੀ ਦੇ ਸੁਭਾਅ ਦੇ ਅੰਦਰ ਇਹ ਬਹੁਤ ਵੱਡਾ ਗੁਣ ਹੈ ਕਿ ਉਹਨਾਂ ਨੇ ਕਦੀ ਰਿਸ਼ਤੇ ਨਹੀਂ ਛੱਡੇ। ਹੁਣ Piyush Goyal ਸਾਹਿਬ ਦੇ ਪਿਤਾ ਜੀ ਕਿੱਡੇ ਵੱਡੇ ਲੀਡਰ ਸੀ, ਉਹਨਾਂ ਦੇ ਨਾਲ ਉਹਨਾਂ ਦਾ ਇੱਕ ਅਲੱਗ ਤਰ੍ਹਾਂ ਦਾ ਰਿਸ਼ਤਾ ਸੀ ਸਾਰੇ ਵਰਕਰਸ ਨਾਲ। ਹੁਣ ਉਹਨੂੰ ਰਿਸ਼ਤਿਆਂ ਨੂੰ ਕੈਰੀ ਕਰਦਿਆਂ ਹੋਇਆਂ ਪਿਊਸ਼ ਜੀ ਅੰਮ੍ਰਿਤਸਰ ਜਾ ਕੇ ਕਿੱਥੇ ਵੀ ਰੋਟੀ ਖਾ ਸਕਦੇ, ਲੇਕਿਨ ਮੇਰੇ ਵਰਗੇ ਇੱਕ ਨਿਮਾਣੇ ਕਾਰਜਕਰਤਾ ਦੇ ਘਰ ਆਉਣਾ ਔਰ ਉੱਥੇ ਬੈਠ ਕੇ ਪਰਿਵਾਰ ਦੇ ਨਾਲ ਆਉਣਾ, ਰਸੋਈ 'ਚ ਬੈਠ ਕੇ ਰੋਟੀ ਖਾਣਾ, ਇੱਕ ਆਪਣੇ ਆਪ ਦੇ ਅੰਦਰ ਇੱਕ ਪਰ ਜਿਹੜਾ ਪਰਸਨਲਾਈਜ਼ ਕਰਨ ਦੀ ਗੱਲ, ਜਿਹੜੀ ਇੱਕ ਨਿੱਘ ਦੀ ਗੱਲ ਹੈ, ਰਿਸ਼ਤਿਆਂ ਦੀ ਨਿੱਘ ਦੀ ਗੱਲ ਹੈ, ਮੈਂ ਸਮਝਦਾ ਇੱਕ ਬਹੁਤ ਵੱਡੀ ਦੇਣ ਹੈ। ਔਰ ਮੈਂ ਸਮਝਦਾ ਅੱਜ ਜਿਹੜਾ ਇੱਥੇ ਬੈਠ ਕੇ ਉਹਨਾਂ ਨੇ ਰਣਨੀਤੀ ਵੀ ਬਣਾਈ ਹੈ ਕੁਝ ਲੋਕਾਂ ਨਾਲ ਬੈਠ ਕੇ ਕਿ ਵੀ ਕਿਸ ਤਰ੍ਹਾਂ ਚੁਣਾਵ ਦੇ ਵਿੱਚ ਅੱਗੇ ਵਧਣਾ ਹੈ, ਕਿਸ ਤਰ੍ਹਾਂ ਚੁਣਾਵ ਦੀ ਧਾਰ ਨੂੰ ਹੋਰ ਤਿੱਖਾ ਕਰਨਾ ਹੈ, ਉਹ ਇੱਕ ਰਿਮਾਰਕੇਬਲ ਹੈ।
ਦੇਖੋ, Piyush Goyal ਤਾਂ ਚਲੋ, Piyush Goyal ਦੇ ਨਾਲ ਮਨਜਿੰਦਰ ਸਿੰਘ ਸਿਰਸਾ ਸੀਗੇ, ਉਹ ਤਾਂ ਪਹਿਲੇ ਹੀ ਚਲੇ ਗਏ। ਫਿਰ ਉਹਨਾਂ ਦੇ ਧਰਮ ਪਤਨੀ ਇੱਥੇ ਤੁਹਾਡੇ ਕੋਲ ਕਿੰਨੀ ਦੇਰ, ਕਾਫੀ ਦੇਰ ਬੈਠੇ ਰਹੇ ਨੇ।
ਬਿਲਕੁਲ, ਪਿਊਸ਼ ਜੀ ਦੀ ਵਾਈਫ ਮੇਰੇ ਕੋਲ ਲਗਭਗ ਮੇਰੀ ਫੈਮਿਲੀ ਦੇ ਨਾਲ ਡੇਢ ਦੋ ਘੰਟੇ ਉਹਨਾਂ ਨੇ ਮੇਰੀ ਭਰਜਾਈ, ਮੇਰੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਉਹਨਾਂ ਦਾ ਜਿਹੜਾ ਇੱਕ ਵੱਡੀ ਭੈਣ ਵਾਲਾ, ਕਿਉਂਕਿ ਪਿਊਸ਼ ਜੀ ਦੀਆਂ ਮੀਟਿੰਗਾਂ ਨੇ, ਲੇਕਿਨ ਉਹ ਮੀਟਿੰਗਾਂ ਤੋਂ ਦੇਖਦਿਆਂ ਹੋਇਆਂ ਬਾਵਜੂਦ ਵੀ ਭਰਜਾਈ ਜੀ ਨੇ ਇੰਨਾ ਟਾਈਮ ਵੀ ਦਿੱਤਾ ਔਰ ਇੱਕ ਪਰਸਨਲ ਟੱਚ ਪੂਰੇ ਪਰਿਵਾਰ ਨੂੰ, ਇਹ ਨਾ ਲੱਗੇ ਕਿ ਵੀ ਇਹ Piyush Goyal ਜੀ ਦਾ ਪਰਿਵਾਰ ਜਿਨ੍ਹਾਂ ਨਾਲ ਸਾਡੇ ਪੁਰਾਣੇ ਸੰਬੰਧ ਨੇ, ਉਹ ਅੱਜ ਮੰਤਰੀ ਬਣ ਗਏ ਤੇ ਸੰਬੰਧਾਂ 'ਚ ਕਿਤੇ ਘਟਾ ਘਾਟ ਆਈ ਹੈ, ਸੰਬੰਧਾਂ 'ਚ ਸੋ ਨਿੱਘਾਪਨ ਜ਼ਿਆਦਾ ਵਧਿਆ। ਔਰ ਭਰਜਾਈ ਇਹਨਾਂ ਦਾ ਬਾਅਦ 'ਚ ਬੈਠੇ ਰਹਿਣਾ ਕਿ ਪਿਊਸ਼ ਜੀ ਬਿਜ਼ੀ ਹੈ, ਇਹਦਾ ਮਤਲਬ ਇਹ ਨਹੀਂ ਕਿ ਵੀ ਸਾਡੇ ਪਰਿਵਾਰਿਕ ਰਿਸ਼ਤਿਆਂ ਕਾਰਨ ਉਹਨਾਂ ਨੂੰ ਵੀ ਜਲਦੀ ਜਾਣਾ ਪਏਗਾ। ਉਹਨਾਂ ਨੇ ਇੱਥੇ ਬਹਿ ਕੇ ਸਾਰੇ ਪਰਿਵਾਰ ਦੇ ਨਾਲ ਇੱਕ ਇੱਕ ਘਰ ਦੀ ਗੱਲ, ਬੱਚੇ ਕਿੱਥੇ ਪੜ੍ਹਦੇ ਆ, ਕੀ ਕਰ ਰਹੇ, ਇੰਨਾ ਨਿੱਘਾ ਜਿਹੜਾ ਉਹ ਰਿਲੇਸ਼ਨ ਉਹਨਾਂ ਨੇ ਦਿਖਾਇਆ। ਮੈਂ ਧੰਨਵਾਦੀ ਹਾਂ ਉਹਨਾਂ ਦਾ ਵੀ ਔਰ ਭਾਰਤੀ ਜਨਤਾ ਪਾਰਟੀ ਦਾ ਵੀ।
ਤਰੁਣ ਜੀ, ਇੱਕ ਰਾਜਨੀਤਿਕ ਸਵਾਲ, ਅੱਜ congress ਦੇ ਆ ਰਹੇ ਨੇ ਰਾਹੁਲ ਗਾਂਧੀ ਜੀ, ਇੱਥੇ ਅੰਮ੍ਰਿਤਸਰ ਆ ਰਹੇ ਨੇ, ਉਹਨਾਂ ਦੀ ਇੱਥੇ ਰੈਲੀ ਹੈ।
ਐਸਾ ਹੈ ਕਿ ਰਾਹੁਲ ਗਾਂਧੀ ਧਰਤੀ ਤੇ ਵਿਅਰਥ ਘੁੰਮ ਰਹੇ ਹੈ, ਵਿਅਰਥ ਘੁੰਮ ਰਹੇ ਹੈ। ਨਾ ਉਹਨਾਂ ਦੀ ਪਾਰਟੀ ਉਹਨਾਂ ਨੂੰ ਸੀਰੀਅਸ ਲੈਂਦੀ, ਨਾ ਉਹਨਾਂ ਦਾ ਕੈਡਰ ਉਹਨਾਂ ਨੂੰ ਸੀਰੀਅਸ ਲੈਂਦਾ ਔਰ ਨਾ ਹੀ ਜਨਤਾ ਉਹਨਾਂ ਨੂੰ ਸੀਰੀਅਸ ਲੈਂਦੀ। ਰਾਹੁਲ ਗਾਂਧੀ ਕੇਵਲ ਤੇ ਕੇਵਲ ਇੱਕ ਟ੍ਰੈਡਮਿਲ ਵਾਕ ਕਰ ਰਹੇ ਹੈ, ਜਿੱਥੇ ਟ੍ਰੈਡਮਿਲ ਤੇ ਆਦਮੀ ਦੌੜਦਾ ਰਹਿੰਦਾ, ਇੱਕ ਕਦਮ ਵੀ ਅੱਗੇ ਨਹੀਂ ਵੱਧਦਾ, ਤੇ ਰਾਹੁਲ ਗਾਂਧੀ ਦਾ ਟ੍ਰੈਡਮਿਲ ਵਾਕ ਚੱਲ ਰਿਹਾ। ਸਤਾਰਵੀਂ ਅਠਾਰਵੀਂ ਵਾਰੀ ਉਹਨੂੰ ਲਾਂਚ ਕੀਤਾ ਔਰ ਅਠਾਰਾਂ ਦੀ ਅਠਾਰਾਂ ਲਾਂਚ ਫੇਲ ਹੋਈਆਂ, ਹੁਣ ਅੱਗੇ ਵੀ ਫੇਲ ਹੋ ਰਹੀ ਹੈ। ਇਹਦਾ ਕੋਈ ਅਸਰ ਨਹੀਂ ਪੈਣ ਵਾਲਾ। congress ਦੇਸ਼ ਦੇ ਅੰਦਰ ਰਾਹੁਲ ਗਾਂਧੀ ਦੀ ਉਮਰ ਤੋਂ ਘੱਟ ਸੀਟਾਂ ਜਿੱਤੇਗੀ। ਸ਼ਾਇਦ ਹੋ ਸਕਦਾ ਹੈ ਇਹ ਚਾਲੀ ਪੰਜਾਹ ਵੀ ਨਾ ਟੱਪਣ, ਪਿੱਛੇ ਚਲੇ ਜਾਏ।
ਛੇਵੇਂ ਚਰਨ ਦੀ ਅੱਜ VOTING ਹੋ ਰਹੀ ਹੈ, delhi ਵੀ ਉਹਨਾਂ ਦੇ ਵਿੱਚ ਹੀ ਹੈ।
ਮੇਰੀ ਨਾਗਰਿਕਾਂ ਅੱਗੇ ਬੇਨਤੀ ਹੈ, ਵੋਟਰਸ ਅੱਗੇ ਬੇਨਤੀ ਹੈ ਕਿ ਇਸ ਚੁਣਾਵ ਦੇ ਅੰਦਰ ਢੋਂਗੀ ਕੇਜਰੀਵਾਲ ਵੀ ਵੋਟ ਕਰ ਰਿਹਾ ਔਰ ਇਸ ਚੁਣਾਵ ਦੇ ਅੰਦਰ ਕੈਂਡੀਡੇਟ ਕਨ੍ਹਈਆ ਕੁਮਾਰ ਵੀ ਹੈ। ਜਿਹੜੇ ਲੋਕ delhi 'ਚ ਨਾਰੇ ਲਾਉਂਦੇ ਸੀ, ਟੁਕੜੇ ਗੈਂਗ ਦੇ ਲੋਕ, ਭਾਰਤ ਤੇਰੇ ਟੁਕੜੇ ਹੋਣਗੇ ਇਨਸ਼ਾਅੱਲਾ ਇਨਸ਼ਾਅੱਲਾ, ਅੱਜ ਕੇਜਰੀਵਾਲ ਉਹਨੂੰ ਵੋਟ ਕਰਨ ਜਾ ਰਿਹਾ ਹੈ। ਕਨ੍ਹਈਆ ਕੁਮਾਰ ਨੂੰ ਵੋਟ ਕੌਣ ਕਰ ਰਿਹਾ? ਕੇਜਰੀਵਾਲ। ਇਹ ਸਿੱਧ ਕਰਦਾ ਕਿ ਕਿੰਨੇ ਡਬਲ ਫੇਸਿਸ ਇਹਨਾਂ ਲੋਕਾਂ ਦੇ ਨੇ, ਕਿਸ ਤਰ੍ਹਾਂ ਇਹ ਢੋਂਗ ਕਰਕੇ, ਢੋਂਗ ਦੇ ਰਾਹੀਂ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ, ਲੇਕਿਨ ਲੋਕ ਇਹਨਾਂ ਦਾ ਅਸਲੀ ਚਿਹਰਾ ਜਾਣ ਚੁੱਕੇ ਕਿ ਦੇਸ਼ ਮਜ਼ਬੂਤ ਹੱਥਾਂ 'ਚ, ਮੋਦੀ ਜੀ ਦੇ ਹੱਥਾਂ 'ਚ ਦੇਣਾ, ਨਾ ਕਿ ਟੁਕੜੇ ਟੁਕੜੇ ਗੈਂਗ ਨੂੰ ਚਲਾ ਵਾਲੇ ਲੋਕਾਂ ਦੇ ਹੱਥ 'ਚ ਦਿੱਤਾ।
ਸੋ ਅੱਜ ਕੇਂਦਰੀ ਮੰਤਰੀ Piyush Goyal ਜੀ ਅੱਜ ਅੰਮ੍ਰਿਤਸਰ ਦੇ ਫੇਰੀ ਤੇ ਨੇ, ਚੋਣ ਪ੍ਰਚਾਰ ਕਰਨਗੇ। ਉਸ ਤੋਂ ਪਹਿਲੇ ਅੱਜ Tarun Chugh ਜੀ ਦੇ ਘਰ ਆਏ ਸਨ, ਜਿੱਥੇ ਉਹਨਾਂ ਨੇ ਬੈਠ ਕੇ ਨਾਸ਼ਤਾ ਕੀਤਾ ਔਰ ਰਣਨੀਤੀ ਵੀ ਤਿਆਰ ਕੀਤੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।